2024 ਐਮਪੀ ਇਲੈਕਸ਼ਨ ਦੀਆਂ ਤਿਆਰੀਆਂ ਲਗਭਗ ਹਰ ਪਾਰਟੀ ਕਰ ਰਹੀ ਹੈ। ਪਿਛਲੇ ਦਿਨੀਂ ਪੰਥਕ ਹਲਕਾ ਕਿਹਾ ਜਾਂਦਾ ਹੈ, ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ Aam Adami Party ਦੀ ਇੱਕ ਵੱਡੀ ਰੈਲੀ ਹੁੰਦੀ ਹੈ, ਜਿੱਥੇ ਇੱਕ ਵੱਡਾ ਇਕੱਠ ਵੇਖਣ ਨੂੰ ਮਿਲਦਾ ਹੈ। ਇੱਥੋਂ ਦੀ ਗੱਲ ਕਰ ਲਈਏ ਉਮੀਦਵਾਰਾਂ ਦੀ, ਤਾਂ Aam Adami Party ਦੇ ਵਿੱਚ ਜਿਹੜੀ ਉਮੀਦਵਾਰਾਂ ਦੀ ਲਾਈਨ ਲੱਗੀ ਪਈ ਹੈ। ਟਿਕਟ ਦੇ ਚਾਹਵਾਨ ਨੇ, ਹੱਕ ਵੀ ਹਰ ਕਿਸੇ ਦਾ ਟਿਕਟ ਲੈਣ ਦਾ। ਪਰ ਅੱਜ ਮੈਂ ਜਿਹੜੀ ਮੁਲਾਕਾਤ ਤੁਹਾਡੇ ਨਾਲ ਕਰਾਉਣ ਜਾ ਰਿਹਾ ਵਾਂ, ਸਕੱਤਰ ਸਿੰਘ ਸੰਧੂ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਉਣ ਜਾ ਰਿਹਾ ਤੁਹਾਡੀ। ਇਹ ਜਿਹੜੇ ਉਮੀਦਵਾਰਾਂ ਵਿੱਚੋਂ ਸਭ ਤੋਂ ਮੋਹਰਲੀ ਕਤਾਰ ਚ ਆਉਂਦੇ ਨੇ, ਕਿਉਂਕਿ ਇਹ ਪੁਰਾਣੇ ਇੱਕ ਵਲੰਟੀਅਰ ਨੇ। ਪਾਰਟੀ ਵੱਲੋਂ ਇਹਨਾਂ ਨੂੰ ਕੀ ਹੁਕਮ ਦਿੱਤੇ ਗਏ ਨੇ, ਕੀ ਇਹਨਾਂ ਦੀ ਰਣਨੀਤੀ ਹੈ, ਇਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਡੇ ਇੱਥੇ, ਤੁਸੀਂ ਸਟੂਡੀਓ ਚ ਆਏ ਜੇ।
ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਆਪਣੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚਿਆਂ ਨੂੰ ਮੇਰੇ ਵੱਲੋਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕਾਂ ਨੂੰ ਦੱਸੋ ਸਕੱਤਰ ਸਿੰਘ ਕੌਣ ਨੇ, ਪਿਛੋਕੜ ਕੀ ਹੈ, ਰਾਜਨੀਤੀ ਦਾ ਕੋਈ ਪਿਛੋਕੜ ਹੈ ਤੇ ਜਾਂ ਹੁਣ ਦਿਲ ਕੀਤਾ ਰਾਜਨੀਤੀ ਚ ਆਉਣ ਨੂੰ, ਕਾਰਨ ਕੀ ਹੈ ਇਹਦਾ? ਕਿਉਂਕਿ ਤੁਸੀਂ ਵਿਦੇਸ਼ 'ਚ ਰਹੇ ਜੇ ਕਾਫੀ ਸਮਾਂ।
ਵੇਖੋ ਜੀ, ਮੇਰਾ ਪਿੰਡ ਮੀਆਂਵਿੰਡ, ਇੱਥੋਂ ਦੇ ਜਨਮ ਤੋਂ ਬਾਅਦ ਦੇ ਵਿੱਚ ਗਰੋ ਅਪ ਹੋਏ, ਪੜ੍ਹਾਈ ਲਿਖਾਈ ਕੀਤੀ। ਮੈਂ ਖਡੂਰ ਸਾਹਿਬ ਕਾਲਜ ਤੋਂ ਬੀਏ ਫਾਈਨਲ ਕਰਕੇ ਪੜ੍ਹਨ ਤੇ ਸਾਰ ਹੀ ਵਿਦੇਸ਼ਾਂ ਦੇ ਵਿੱਚ ਚਲ ਗਿਆ ਤਕਰੀਬਨ 35 ਸਾਲ ਪਹਿਲਾਂ। ਉੱਥੇ ਕਾਰੋਬਾਰ ਕੀਤਾ ਤੇ ਨਾਲ ਨਾਲ ਜਿਹੜਾ ਕਾਰੋਬਾਰ ਦੇ ਜਿਹੜਾ ਇੱਥੇ ਪੋਲਿਟਿਕਸ ਦੇ ਵਿੱਚ ਜਾਂ ਪਾਰਟੀ ਦੀਆਂ ਜਿਹੜੀਆਂ ਗਤੀਵਿਧੀਆਂ ਦੇ ਵਿੱਚ ਜਿਹੜਾ ਪਿੱਛੋਂ ਰਹਿ ਕੇ ਜਿਹੜੀ ਉਹ ਮਦਦ ਕਰਦੇ ਰਹੇ। ਤੇ ਪਿਛਲੀਆਂ ਤਕਰੀਬਨ ਦੋ ਤਿੰਨ ਇਲੈਕਸ਼ਨਾਂ ਜਿਹੜੀਆਂ ਆਪ ਆ ਕੇ ਜਿਹੜੀਆਂ ਇੱਥੇ ਆਮ ਪਾਰਟੀ ਦੇ ਨਾਲ ਜਿਹੜਾ ਉਹ ਮਦਦ ਕੀਤੀ, ਇੱਥੇ ਆਪਣੇ ਜਿਹੜੇ ਕੈਂਡੀਡੇਟ ਸੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਉਹ ਕੰਮ ਕੀਤਾ ਤੇ ਵੱਧ ਤੋਂ ਵੱਧ ਵੋਟਾਂ ਪਵਾਈਆਂ। ਤੇ 92 ਵਾਲੀ, ਆਪਣੀ 2022 ਵਾਲੀ ਇਲੈਕਸ਼ਨ ਜਿਹੜੀ ਆ, ਉਹਦੇ ਵਿੱਚ ਆਪਣਾ ਤਕਰੀਬਨ ਮੇਰੇ ਵਰਗੇ ਕਈ ਭੈਣ ਭਰਾ ਸਾਡੇ ਜਿਹੜੇ ਸੀ, ਉਹਨਾਂ ਨੇ ਵੀ ਬਾਹਰੋਂ ਵਿਦੇਸ਼ਾਂ ਦੇ ਵਿੱਚੋਂ ਰਹਿ ਕੇ ਮਦਦ ਕੀਤੀ ਤੇ ਤਕਰੀਬਨ ਸਾਡੇ ਜਿਹੜੇ ਆ ਉਹ 92 ਐਮਐਲਏ ਜਿਹੜੇ ਚੁਣੇ ਗਏ ਤੇ ਸਰਕਾਰ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦੀ ਰਹਿਨੁਮਾਈ ਹੇਠ ਜਿਹੜੀ ਉਹ ਬਣੀ।
ਤੇ ਗੱਲ ਕਰ ਲਈਏ, Aam Adami Party ਹੀ ਕਿਉਂ ਚੁਣੀ ਜੇ ਤੁਸੀਂ 2015 ਤੋਂ ਕੰਮ ਕਰ, ਹੋਰ ਕੋਈ ਪਾਰਟੀ ਕਿਉਂ ਨਹੀਂ ਚੁਣੀ?
ਵੇਖੋ ਜੀ, ਪਿਛਲੀਆਂ ਪਾਰਟੀਆਂ ਜਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਜਿਹੜਾ ਊਣਤਾਈਆਂ ਜਿਹੜੀਆਂ ਬਹੁਤ ਆ ਗਈਆਂ ਸੀ, ਜੋ ਸਾਡੇ ਲੋਕ ਬੜੇ ਪਰੇਸ਼ਾਨ ਸੀ, ਮੈਂ ਖੁਦ ਵੀ ਬੜਾ ਪਰੇਸ਼ਾਨ ਰਹਿੰਦਾ ਸੀ ਤੇ ਇਹੋ ਸੋਚੀਦਾ ਸੀ ਵੀ ਪਰਮਾਤਮਾ ਕਿਤੇ ਇਹੋ ਜਿਹਾ ਕੋਈ ਕਰਿਸ਼ਮਾ ਕਰ ਜਿਹੜਾ ਕੋਈ ਇਹਨਾਂ ਦੋ ਪਾਰਟੀਆਂ ਜਾਂ ਦੋ ਤਿੰਨ ਪਾਰਟੀਆਂ ਜਿਹੜੀਆਂ ਲੋਕਾਂ ਨੂੰ ਇੰਨਾ ਤੰਗ ਕਰ ਰਹੀਆਂ, ਜਲੀਲ ਕਰ ਰਹੀਆਂ, ਗਰੀਬ ਵਰਗ ਨੂੰ ਸਪੈਸ਼ਲੀ, ਤੇ ਕੋਈ ਇਹੋ ਜਿਹੀ ਪਾਰਟੀ ਆਵੇ ਤੇ ਜਿਹੜਾ ਸਾਡੇ ਪੰਜਾਬ ਦੇ ਲੋਕਾਂ ਦਾ ਭਵਿੱਖ ਜਿਹੜਾ ਉਹ ਜੀਣਾ ਜਿਹੜਾ ਦੁੱਭਰ ਹੋਇਆ ਵਾ, ਉਹ ਇੱਕ ਬੇਫਿਕਰ ਹੋ ਕੇ ਲੋਕ ਜਿਹੜੇ ਆ ਆਪਣਾ ਜਿਹੜਾ ਉਹ ਜੀਵਨ ਨਿਰਵਾਹ ਕਰਨ। ਤੇ ਮਹਾਰਾਜ ਨੇ ਭਲੀ ਕੀਤੀ, ਅਰਵਿੰਦਰ ਕੇਜਰੀਵਾਲ ਜੀ ਨੇ ਦਿੱਲੀ ਦੇ ਵਿੱਚ ਆਪਣੀ ਪਾਰਟੀ ਬਣਾ ਕੇ ਸਰਕਾਰ ਬਣਾਈ ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਵੱਲ ਜਿਹੜਾ ਵਾ ਉਹ ਕੂਚ ਕੀਤਾ, ਜਿਹਦੇ ਵਿੱਚ ਤਕਰੀਬਨ ਲੋਕਾਂ ਨੇ ਬਹੁਤ ਉਹਦਾ ਸਾਥ ਦਿੱਤਾ। 14 ਦੇ ਵਿੱਚ 4 ਐਮਪੀ ਬਣਾ ਕੇ ਦਿੱਤੇ, 17 ਦੇ ਵਿੱਚ ਵੀ 20-22 ਐਮਐਲਏ ਜਿਹੜੇ ਬਣਵਾਏ ਤੇ ਇਸ ਤੋਂ ਪਿੱਛੋਂ ਜਿਹੜੀ 2022 ਦੇ ਵਿੱਚ ਜਿਹੜੀ ਉਹ 92 ਐਮਐਲਏ ਬਣਾ ਕੇ ਤੇ ਜਿਹੜਾ ਉਹ ਲੋਕਾਂ ਨੇ ਆਮ ਪਾਰਟੀ ਦੀ ਸਰਕਾਰ ਬਣਾਈ। ਇੱਕ ਬਹੁਤ ਵੱਡਾ ਜਿਹੜਾ ਕਦਮ ਆ, ਲੋਕਾਂ ਨੇ ਜਿਹੜਾ ਹੰਭਲਾ ਮਾਰਿਆ।
ਗੱਲ ਕਰ ਲਈਏ, ਚਲੋ ਉਹ ਤੇ ਹੋ ਗਿਆ, ਪਰ ਹੁਣ ਆਪਾਂ ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਗੱਲ ਕਰ ਲਈਏ। ਲਾਈਨ ਲੱਗੀ ਪਈ ਆ ਉਮੀਦਵਾਰਾਂ ਦੀ, ਠੀਕ ਹੈ ਜੀ, ਹਰ ਕੋਈ ਉੱਠ ਕੇ ਕਹਿ ਰਿਹਾ ਮੈਂ ਉਮੀਦਵਾਰ ਹਾਂ, ਪੋਸਟਰ ਵਾਰ ਕਹਿ ਦਿੰਦੇ ਉਹਨੂੰ, ਚੱਲਦੀ ਪਈ, ਉਹਨੂੰ ਕਿੱਦਾਂ ਵੇਖਦੇ ਜੇ ਤੁਸੀਂ?
ਵੇਖੋ ਜੀ, ਇਹ ਇੱਕ ਜਿਹੜੀ ਆਮ ਪਾਰਟੀ ਹੀ ਆ ਜਿਹੜਾ ਹਰ ਇੱਕ ਵਰਕਰ ਜਾਂ ਵਲੰਟੀਅਰ ਨੂੰ ਜਿਹੜਾ ਉਹ ਚਾਂਸ ਦਿੰਦੀ ਆ। ਉਹ ਇਹ ਨਹੀਂ ਕਹਿੰਦੀ ਕਿ ਤੁਸੀਂ ਜਿਹੜਾ ਦੂਜੀਆਂ ਪਾਰਟੀਆਂ ਵਾਂਗੂ ਆਪਣੇ ਪਰਿਵਾਰਾਂ ਜਾਂ ਰਿਸ਼ਤੇਦਾਰਾਂ ਨੂੰ ਹੀ ਉਹ ਜਿਹੜੀਆਂ ਟਿਕਟਾਂ ਦਿੰਦੇ ਆ। ਇਸ ਪਾਰਟੀ ਦਾ ਯਾਨੀ ਇਹ ਹਰ ਇੱਕ ਵਰਕਰ ਨੂੰ ਜਿਹੜਾ ਵੀ ਕੰਮ ਕਰਦਾ, ਚੰਗੀ ਜਿਹੜੀ ਉਹਦੀ ਕਾਰਜ ਕੁਸ਼ਲਤਾ ਵੇਖ ਕੇ ਜਿਹੜੀ ਉਹਨੂੰ ਟਿਕਟ ਦਿੰਦੇ ਆ। ਇਸ ਕਰਕੇ
ਨਹੀਂ, ਵਿਰੋਧ ਨਹੀਂ ਕਰਨਗੇ? ਕੱਲ੍ਹ ਨੂੰ ਤੁਹਾਨੂੰ ਟਿਕਟ ਮਿਲ ਗਈ, ਤੁਹਾਡਾ ਵਿਰੋਧ ਕਰਨਗੇ?
ਵੇਖੋ
ਜਿੰਨੇ ਉਮੀਦਵਾਰ ਆ ਕਿ ਮੈਨੂੰ ਨਹੀਂ ਮਿਲੀ, ਇਹਨਾਂ ਨੂੰ ਵੀ ਨਹੀਂ ਜਿੱਤਣ ਦੇਣਾ।
ਵੇਖੋ ਜੀ, ਇਹ ਸਾਡੀ ਪਾਰਟੀ ਦਾ ਇੱਕ ਬੜਾ ਡਿਸਿਪਲਨ ਆ। ਭਾਵੇਂ ਲੋਕ ਕਹਿੰਦੇ ਆ ਕਿ ਪਾਰਟੀ ਦਿੱਲੀ ਤੋਂ ਚੱਲਦੀ ਆ, ਮੈਂ ਕਹਿੰਦਾ ਕਿ ਪਾਰਟੀ ਦਾ ਡਿਸਿਪਲਨ ਆ ਬਹੁਤ ਵਧੀਆ, ਜਿਹੜਾ ਲੋਕ ਜਿਹੜਾ ਵੀ ਇੱਕ ਕੈਂਡੀਡੇਟ ਜਿਹੜਾ ਉਹਨੂੰ ਬਣਾਉਂਦੇ ਆ, ਬਾਕੀ ਭਾਵੇਂ ਟਿਕਟਾਂ ਦੇ ਦਾਅਵੇਦਾਰ ਭਾਵੇਂ ਜ਼ਿਆਦੇ ਹੁੰਦੇ ਆ, ਪਰ ਉਹ ਸਾਰੇ ਜਿਹੜੇ ਆ ਉਹ ਇਕੱਠੇ ਹੋ ਕੇ ਉਹਦੀ ਮਦਦ ਕਰਦੇ ਆ। ਇਹੀ ਇੱਕ ਕਾਰਨ ਹੋਇਆ ਜਿਹੜਾ 2022 ਦੇ ਵਿੱਚ ਜਿਹੜਾ 92 ਜਿਹੜੇ ਉਹ ਐਮਐਲਏ ਬਣੇ ਆ। ਜੇ ਵਿਰੋਧਤਾ ਹੁੰਦੀ ਤੇ ਹੋ ਸਕਦਾ ਨਾ ਇਹ ਬਣਦੇ। ਇਹ ਸਾਡੀ ਪਾਰਟੀ ਦਾ
ਪਰ ਉਦੋਂ ਕਹਿ ਲਈਏ ਨਾ ਕਿ ਹੁਣ ਮੰਨ ਲਓ ਤੁਹਾਨੂੰ ਟਿਕਟ ਮਿਲਦੀ ਹੈ, ਉਹ ਵਿਰੋਧ ਕਰਨਗੇ। ਚਲੋ ਗੱਲ ਆਹ ਕਰ ਲਈਏ ਆਪਾਂ, ਜੇ ਤੁਹਾਨੂੰ ਟਿਕਟ ਨਹੀਂ ਮਿਲਦੀ, ਤੁਸੀਂ ਵਿਰੋਧ ਕਰੋਗੇ ਬਾਕੀਆਂ ਦਾ?
ਵੇਖੋ ਜੀ, ਕਦੇ ਵੀ ਨਹੀਂ, ਇਹ ਨਾ ਕਦੀ ਸੋਚਿਆ ਹੀ ਆ ਇਹ ਕੰਮ ਤੇ ਨਾ ਇਹ ਕਰਾਂਗੇ। ਵੇਖੋ, ਜੇ ਪਾਰਟੀ ਮੈਨੂੰ ਟਿਕਟ ਜੇ ਉਹ ਨਹੀਂ ਦਿੰਦੀ, ਮੰਨ ਲਓ ਮੈਨੂੰ ਸਮਝਦੀ ਆ ਵੀ ਇਹ ਯੋਗ ਨਹੀਂ, ਮੇਰੇ ਤੋਂ ਹੋਰ ਕੋਈ ਵਧੀਆ ਜਿਹੜਾ ਉਮੀਦਵਾਰ ਯੋਗ ਹੋ ਸਕਦਾ, ਤੇ ਆਪਾਂ ਖੁੱਲ੍ਹ ਕੇ ਐਂ ਡਟ ਕੇ ਉਹਦੀ ਮਦਦ ਕਰਾਂਗੇ ਤੇ ਪਾਰਟੀ ਦੇ ਵਫਾਦਾਰ ਜਿਹੜਾ ਸਿਪਾਹੀ ਬਣ ਕੇ ਰਵਾਂਗੇ।
ਕੱਲ੍ਹ ਦੀ ਗੱਲ ਕਰ ਲਈਏ, ਰੈਲੀ ਹੁੰਦੀ ਹੈ ਜਿਹੜੀ ਪਿਛਲੇ ਦਿਨੀਂ ਇੱਕ, ਕੇਜਰੀਵਾਲ ਜੀ, ਭਗਵੰਤ ਮਾਨ ਜੀ ਉਹਦੇ ਵਿੱਚ ਆਉਂਦੇ ਨੇ। ਉਸ ਤੋਂ ਬਾਅਦ ਤੁਹਾਡਾ ਜਿਹੜਾ ਕਹਿ ਲਈਏ ਬੋਡੀ ਲੈਂਗੁਏਜ ਉਤਸ਼ਾਹਿਤ ਨਜ਼ਰ ਆ ਰਹੀ ਜੇ, ਕੀ ਉਸ ਦਿਨ ਕੋਈ ਖਾਸ ਤੌਰ ਤੇ ਗੱਲ ਹੋਈ ਜਾਂ ਖਾਸ ਹੱਲਾਸ਼ੇਰੀ ਮਿਲੀ ਤੁਹਾਨੂੰ ਕਿ ਤਗੜੇ ਹੋ ਕੇ ਕੰਮ ਕਰੋ? ਕਿਉਂਕਿ ਪਹਿਲਾਂ ਵੀ ਤੁਹਾਡੇ ਨਾਲ ਗੱਲ ਹੁੰਦੀ ਰਹੀ ਹੈ, ਪਹਿਲਾਂ ਬੋਡੀ ਲੈਂਗੁਏਜ ਤੇ ਅੱਜ ਦੀ ਬੋਡੀ ਲੈਂਗੁਏਜ ਤੁਹਾਡਾ ਜ਼ਮੀਨ ਆਸਮਾਨ ਦਾ ਫਰਕ ਹੈ, ਚਿਹਰੇ ਤੇ ਮੁਸਕਰਾਹਟ ਹੈ ਤੁਹਾਡੇ ਤੇ, ਜਿੱਦਾਂ ਤੁਹਾਨੂੰ ਟਿਕਟ ਦੀ ਜੈਸ ਹੋ ਗਈ ਹੈ।
ਵੇਖੋ ਜੀ, ਇਹ ਦੋ ਹੀ ਗੱਲਾਂ, ਜੈਸ ਤੇ ਉਦਣ ਹੀ ਹੋਣੀ ਆ ਜਾਂ ਜਿੱਦਣ ਹਾਈ ਕਮਾਂਡ ਨੇ ਜਿਹੜਾ ਉਹ ਨਾਂ ਜਿਹੜਾ ਵਾ ਉਹ ਡਿਕਲੇਅਰ ਕਰ ਦੇਣਾ, ਹਨਾ। ਪਰ ਦੂਜੀ ਗੱਲ ਤੁਹਾਡੀ ਇਹ ਜ਼ਰੂਰ ਆ ਵੀ ਰੈਲੀ ਤੇ ਜਿਹੜਾ ਸਾਡੇ MLA ਸਾਹਿਬਾਨ ਸਾਰੇ ਆ, ਜਿਨ੍ਹਾਂ ਨੇ, ਉਹਨਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਉਹਨਾਂ ਨੇ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਨੇ ਕਿਹਾ ਵੀ ਸਾਨੂੰ ਜਿਹੜਾ ਇੱਕ ਇਹ ਚਿਹਰਾ ਜਿਹੜਾ ਜਾਂ ਇਹ ਕਹਿ ਲਓ ਵੀ ਇਹਨਾਂ ਦਾ ਕਿਸੇ ਦੇ ਨਾਲ ਵੀ ਵਿਰੋਧ ਨਹੀਂ ਹੈਗਾ। ਤੇ ਚਲੋ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ NRI ਹੋਣ ਦੇ ਨਾਤੇ ਮੇਰੇ ਦੇ ਨਾਲ ਜਿਹੜਾ NRI ਬਹੁਤ ਵੱਡਾ ਵਰਗ ਜਿਹੜਾ ਉਹ ਖੜਾ। ਤੇ ਬਾਕੀ ਚਲੋ ਮਹਾਰਾਜ ਦੀ ਕਿਰਪਾ ਨਾਲ ਜਿਹਨੂੰ ਉਹਨੇ ਪ੍ਰਮਾਤਮਾ ਨੇ ਵਡਿਆਈ ਦੇਣੀ ਆ, ਉਹ ਟਿਕਟ ਵੀ ਉਹਨੂੰ ਮਿਲਣੀ ਆ ਤੇ ਉਹਨੇ ਹੀ ਉੱਤੇ ਹੱਥ ਰੱਖਣਾ।
ਪਲੱਸ ਪੁਆਇੰਟ ਕੀ ਸੰਧੂ ਸਾਹਿਬ ਦਾ ਇੱਕ ਪਲੱਸ ਪੁਆਇੰਟ ਕਿ ਸੰਧੂ ਸਾਹਿਬ ਨੂੰ ਟਿਕਟ ਮਿਲ ਰਹੀ ਆ, ਉਹਦਾ ਪਲੱਸ ਪੁਆਇੰਟ ਕਿ ਇਸ ਕਰਕੇ ਸੰਧੂ ਸਾਹਿਬ ਨੂੰ ਟਿਕਟ ਮਿਲੇਗੀ। MLA ਦੇ ਵਿੱਚ ਤੁਹਾਡਾ ਕਿੱਦਾਂ ਦਾ ਵਾ ਸਪੋਰਟ ਕਰ ਰਹੇ ਸਾਰੇ? 9 MLA ਆਉਂਦੇ, ਇੱਕ ਬਹੁਤ ਵੱਡਾ ਹਲਕਾ।
ਵੇਖੋ ਜੀ, ਇੱਥੇ 7 MLA ਆ, ਜਿਨ੍ਹਾਂ ਦੇ ਵਿੱਚ ਦੋ ਮੰਤਰੀ ਆ ਤੇ ਦੋ ਹੈਗੇ ਆ ਹਲਕਾ ਇੰਚਾਰਜ ਆ। ਤੇ ਮਹਾਰਾਜ ਦੀ ਕਿਰਪਾ ਨਾਲ ਸਾਰਿਆਂ ਨੇ ਬੜਾ ਪਿਆਰ ਆ ਤੇ ਉਹ ਆਪਣੀ ਜਿਹੜੀ ਉਹ ਸਪੋਰਟ ਕਰ ਰਹੇ।
ਕੀ ਅਗਲਾ ਟੀਚਾ ਕੀ ਆ ਹੁਣ ਇਸ ਤੋਂ ਬਾਅਦ? ਕਿਉਂਕਿ ਅੱਜ ਬੋਡੀ ਲੈਂਗੁਏਜ ਫਰਕ ਆ, ਸਭ ਕੁਝ ਫਰਕ ਆ, ਕਿਤੇ ਨਾ ਕਿਤੇ ਲੱਗਦਾ ਜਿੱਦਾਂ ਟਿਕਟ ਦੀ ਹਾਂ ਹੋ ਗਈ ਆ। ਅਗਲਾ ਸਟੈਪ ਕੀ ਆ ਹੁਣ?
ਵੇਖੋ ਜੀ, ਅਗਲਾ ਸਟੈਪ ਜਿਹੜਾ ਉਹ ਤੇ ਹੁਣ ਆਪਾਂ ਡੇ ਬਾਈ ਡੇ ਰੋਜ਼ ਮੀਟਿੰਗਾਂ ਕਰਦੇ ਆ, ਲੋਕਾਂ ਨੂੰ ਮਿਲਦੇ ਆ। ਆਪਣੇ ਨਾਲ ਬੜੇ ਵੱਡੇ ਗਰੁੱਪ ਜਿਹੜੇ ਆ ਦੂਜੀਆਂ ਪਾਰਟੀਆਂ ਦੇ, ਜਿਹੜੇ ਪੰਚ ਸਰਪੰਚ ਜਿਹੜੇ ਆ ਉਹ ਆਪਣੇ ਨਾਲ ਜਿਹੜਾ ਚੱਲ ਕੇ ਆ ਰਹੇ ਆ, ਇਹੀ ਕਹਿ ਰਹੇ ਆ ਕਿ ਤੁਸੀਂ ਮਹਾਰਾਜ ਭਲੀ ਕਰੇ, ਜੇ ਤੁਹਾਨੂੰ ਟਿਕਟ ਮਿਲਦੀ ਆ ਤੇ ਅਸੀਂ ਜਿਹੜਾ ਪਾਰਟੀ ਤੋਂ ਉੱਪਰ ਉੱਠ ਕੇ ਜਿਹੜਾ ਤੁਹਾਨੂੰ ਜਿਹੜਾ ਵੋਟਾਂ ਪਾਵਾਂਗੇ। ਇੱਥੋਂ ਤੱਕ ਜਿਹੜੀ ਆ ਉਹ ਗੱਲਬਾਤ ਜਿਹੜੀ ਆ ਹੋ ਰਹੀ।
ਇਹ ਪੰਥਕ ਹਲਕਾ ਵਾ, ਇਹਦੇ ਵਿੱਚ ਕੀ ਮੁੱਦੇ ਆ ਤੁਹਾਨੂੰ ਲੱਗਦਾ ਕਿ ਜਿਹੜੇ ਪੰਜਾਬ ਸਰਕਾਰ ਨੇ 1.5 ਸਾਲ ਹੋ ਗਿਆ ਕਿਤੇ ਨਾ ਕਿਤੇ ਕਈ ਮੁੱਦਿਆਂ 'ਚ ਨਾਕਾਮ ਰਹੀ ਆ, ਠੀਕ ਆ ਜੀ, ਕੀ ਲੱਗਦਾ ਲੋਕੀ ਵੋਟ ਪਾਉਣਗੇ ਦੁਬਾਰਾ Aam Adami Party ਨੂੰ?
ਵੇਖੋ ਜੀ, ਸਾਡੇ CM ਸਾਹਿਬ ਜਿਹੜੇ ਆ ਉਹ ਬੜੇ ਜੋਰਾਂ ਸ਼ੋਰਾਂ ਨਾਲ ਕੰਮ ਕਰ ਰਹੇ ਆ। ਆਪਾਂ ਕਹਿੰਦੇ ਆ ਕੰਮ ਹੈ ਹੀ ਜ਼ਿਆਦਾ, ਪਿਛਲੀਆਂ ਸਰਕਾਰਾਂ ਦੇ ਕੋਲੋਂ ਹੋਏ ਨਹੀਂ ਬਹੁਤੇ ਕੰਮ ਜਿਹੜੇ ਕਰਨ ਵਾਲੇ ਸੀਗੇ। ਇਹ ਸਾਡੇ CM ਸਾਹਿਬ ਜਿਹੜੇ ਰੋਜ਼ ਹੀ ਅਨਾਉਂਸਮੈਂਟਾਂ ਕਰ ਰਹੇ ਆ। ਦੇਖੋ ਜੇ ਮੈਂ ਕਈ ਵਾਰੀ ਗੱਲ ਕਰਦਾ ਨਾ, ਵੇਖੋ ਆ ਜਿਹੜਾ ਹੁਣ ਸੜਕ ਸੁਰੱਖਿਅਤ ਫੋਰਸ ਜਿਹੜੀ ਹੈ ਇਹਨਾਂ ਨੇ ਨਵੀਂ ਸ਼ੁਰੂ ਕੀਤੀ ਆ, ਜਿਹਦੇ ਵਿੱਚ 144 ਗੱਡੀਆਂ, ਹਾਈਟੈਕ ਗੱਡੀਆਂ ਜਿਹੜੀਆਂ ਵਿਦੇਸ਼ਾਂ ਦੇ ਹਿਸਾਬ ਦੇ ਨਾਲ ਉਹਨਾਂ ਨੇ ਖਰੀਦੀਆਂ ਤੇ ਨਾਲ 5000 ਜਿਹੜਾ ਮੁਲਾਜ਼ਮ ਹੈ ਉੱਥੇ ਜਿਹੜਾ ਉਹ ਨਾਲ ਹਾਇਰ ਕੀਤਾ, ਜਿਹਦੇ ਵਿੱਚ ਤੁਹਾਨੂੰ ਐਕਸੀਡੈਂਟ ਜਿਹੜੇ ਆ ਰਸਤਿਆਂ ਦੇ ਵਿੱਚ ਕਿਤੇ ਹੋ ਜਾਂਦੇ ਆ, ਕਿਤੇ ਸਡਨਲੀ ਕੋਈ ਹੈਪਨ ਹੋ ਜਾਂਦਾ, ਉਹਨਾਂ ਨੂੰ ਚੱਕ ਕੇ ਖੜਨ ਦੇ ਵਾਸਤੇ ਜਿਹੜਾ ਵਾ ਉਹ ਇਹ ਬੜਾ ਵਧੀਆ ਜਿਹੜਾ ਪ੍ਰਬੰਧ ਕੀਤਾ। ਨਹੀਂ ਤੇ ਪਹਿਲਾਂ ਤਾਂ ਲੋਕ ਜਿਹੜੇ ਆ ਜੇ ਕਿਤੇ ਐਕਸੀਡੈਂਟ ਹੋ ਜਾਂਦਾ ਸੀ ਤੇ ਉਹ ਜਿਹੜਾ ਐਕਸੀਡੈਂਟ ਕਰਨ ਵਾਲਾ ਉਹ ਭੱਜ ਜਾਂਦਾ ਸੀ ਛੱਡ ਕੇ, ਉਹ ਆਂਹਦਾ ਸੀ ਮੇਰੇ ਗਲ ਨਾ ਪੈ ਜੇ। ਜੇ ਕੋਈ ਬਾਹਰੋਂ ਤੁਰਿਆ ਆਉਂਦਾ ਵੇਖਦਾ ਵੀ ਸੀਗਾ ਤੇ ਉਹ ਸੋਚਦਾ ਸੀ ਵੀ ਕਿਤੇ ਮੇਰੇ ਗਲ ਹੀ ਪੁਲਿਸ ਨਾ ਪੈ ਜੇ, ਪੁਲਿਸ ਕੁੱਟਣ ਡਹਿ ਪੈਂਦੀ ਸੀ ਵੀ ਤੂੰ ਇਹ ਕੀਤਾ ਹੀ ਤੂੰ ਆ। ਤੇ ਹੁਣ ਇਹੋ ਜਿਹੀ ਗੱਲ ਨਹੀਂ ਹੋਊਗੀ, ਮਤਲਬ ਜੇ ਕੋਈ ਰੱਬ ਨਾ ਕਰੇ ਕੋਈ ਐਕਸੀਡੈਂਟ ਹੁੰਦਾ ਤੇ ਉਹ ਜ਼ਰੂਰ
2015 ਤੋਂ ਤੁਸੀਂ ਇੱਕ ਵਲੰਟੀਅਰ ਦੇ ਤੌਰ ਤੇ ਜੁੜੇ ਜੇ ਪਾਰਟੀ ਦੇ ਨਾਲ, ਲੱਗਦਾ ਵਲੰਟੀਅਰ ਨੂੰ ਟਿਕਟ ਦਊਗੀ ਪਾਰਟੀ?
ਵੇਖੋ ਜੀ, ਇਹ ਪਾਰਟੀ ਵਲੰਟੀਅਰਾਂ ਦੀ ਆ ਤੇ ਵਲੰਟੀਅਰਾਂ ਨੂੰ ਦਿੰਦੀ ਆ। ਮੈਂ ਦੁਬਾਰਾ ਜਿਹੜਾ ਵਾ ਉਹ ਗੱਲ ਕਹਿਣ ਲੱਗਾ, ਇਹ ਆਪਣੀਆਂ ਕੋਈ ਰਿਸ਼ਤੇਦਾਰੀਆਂ, ਕੋਈ ਭੈਣ ਭਰਾ, ਕੋਈ ਧੀਆਂ ਪੁੱਤਾਂ ਨੂੰ ਟਿਕਟ ਨਹੀਂ ਦਿੰਦੀ, ਇਹ ਦਿੰਦੀ ਵਲੰਟੀਅਰਾਂ ਨੂੰ ਤੇ ਵਲੰਟੀਅਰਾਂ ਦੇ ਨਾਲ ਹੀ ਇਹ ਪਾਰਟੀ ਬਣੀ ਜੇ।
ਸੋ ਸੰਧੂ ਸਾਹਿਬ ਦਾ ਕਹਿਣਾ ਹੈ ਕਿ ਵਲੰਟੀਅਰ ਨਾਲ ਪਾਰਟੀ ਹੈ।
ਇਸ ਕਰਕੇ
ਸਾਡਾ ਮਕਸਦ ਸੀ, ਸਾਡੇ ਵੀ ਸੂਤਰਾਂ ਤੋਂ ਸਾਨੂੰ ਪਤਾ ਲੱਗਾ ਸੀ ਕਿ ਸੰਧੂ ਸਾਹਿਬ ਹੋਣਾਂ ਦੀ ਜਿਹੜੀ ਰਿਪੋਰਟ ਇਹ ਉੱਪਰ ਜਾ ਰਹੀ ਹੈ, ਕਿਉਂਕਿ ਇੱਕ ਸਾਫ਼ ਚਿਹਰਾ ਹੈ ਜਿਹਦਾ ਕੋਈ ਕਿਸੇ ਵੀ ਹਲਕੇ ਦੇ ਵਿੱਚ ਵਿਰੋਧਤਾ ਨਹੀਂ ਹੈ। ਇਹਨਾਂ ਦਾ ਨਾਮ ਉੱਪਰ ਹੋਣ ਕਰਕੇ ਸਾਡਾ ਦਿਲ ਕੀਤਾ ਤੁਹਾਡੇ ਨਾਲ ਮੁਲਾਕਾਤ ਕਰਾਉਣ ਦਾ। ਇਹ ਮੁਲਾਕਾਤ ਕਿਵੇਂ ਦੀ ਲੱਗੀ, ਆਪਣੀ ਰਾਏ ਜ਼ਰੂਰ ਦੇਣਾ।